ਹਾਂਜੀ, ਅਸਲਾਮ ਅਲੈਕੁਮ ਜੀ। ਇੱਥੇ ਰਾਹ 'ਚ ਜਾ ਰਹੇ ਸੀਗੇ ਅਸੀਂ ਕਿਤੇ, ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਇੱਥੇ ਸਾਨੂੰ ਦਿਸਿਆ, ਤੇ ਨਮਾਜ਼ ਦਾ ਵੀ ਟਾਈਮ ਹੋਇਆ ਸੀ ਉੱਤੋਂ ਸਾਡਾ, ਤੇ ਅਸੀਂ ਕਿਹਾ ਵੀ ਚੱਲ ਇਸ ਤੋਂ ਵਧੀਆ, ਇਸ ਤੋਂ ਸਕੂਨ ਵਾਲੀ ਜਗ੍ਹਾ ਹੋਰ ਕੋਈ ਨਹੀਂ ਹੋ ਸਕਦੀ ਨਮਾਜ਼ ਪੜ੍ਹਨ ਵਾਸਤੇ, ਚਾਹੇ ਗੁਰਦੁਆਰਾ ਹੋ ਗਿਆ, ਚਾਹੇ ਮੰਦਰ ਹੋ ਗਿਆ, ਚਾਹੇ ਮਸਜਿਦ ਹੋ ਗਿਆ, ਤੇ ਬਸ ਇਹਨਾਂ ਤੋਂ ਵੱਧ ਕੇ ਸਕੂਨ ਵਾਲੀ ਜਗ੍ਹਾ ਕਿਤੇ ਨਹੀਂ ਹੈ। ਤੇ ਬਸ ਆਪਾਂ ਹੁਣ ਇੱਥੇ ਨਮਾਜ਼ ਪੜ੍ਹਨ ਲੱਗੇ ਆਂ। ਤੇ ਦੇਖੋ ਕਿੱਡਾ ਸੋਹਣਾ ਗੁਰਦੁਆਰਾ ਸਾਹਿਬ ਆ। ਦੇਖੋ ਜੀ, ਇੱਥੇ ਹੈ ਕੋਈ ਨਹੀਂ ਸੀਗਾ, ਅਸੀਂ ਆਪ ਹੀ ਆਹ ਝਾੜੂ ਝੂੜੂ ਇੱਥੇ ਮਾਰ ਕੇ ਹਟੇ ਆਂ, ਕਿਉਂਕਿ ਉਹ ਮਿੱਟੀ ਮੁੱਟੀ ਬਹੁਤ ਪਈ ਹੋਈ ਸੀਗੀ, ਹਨੇਰੀ ਨੂਰੀ ਆਈ ਹੋਣੀ, ਤੇ ਤਾਂ ਕਰਕੇ ਹੈ ਨਹੀਂ ਇੱਥੇ ਕੋਈ ਵੀ। ਲੇਕਿਨ ਅਸੀਂ ਆਪ ਹੀ, ਕਿਉਂਕਿ ਗੁਰਦੁਆਰਾ ਇਕੱਲਾ ਸਿੱਖਾਂ ਦਾ ਨਹੀਂ, ਸਾਡਾ ਵੀ ਆ, ਮੁਸਲਮਾਨਾਂ ਦਾ ਵੀ ਆ, ਸਾਰਿਆਂ ਦਾ ਹੀ ਆ, ਹਿੰਦੂਆਂ ਦਾ ਵੀ ਆ, ਮੁਸਲਮਾਨਾਂ ਦਾ ਵੀ ਆ, ਈਸਾਈਆਂ ਦਾ ਵੀ ਆ, ਇੱਦਾਂ ਹੀ ਸਾਰੀਆਂ ਚੀਜ਼ਾਂ ਸਾਰਿਆਂ ਦੀਆਂ ਹੀ ਆ। ਸੋ ਨਮਾਜ਼ ਪੜ੍ਹਿਆ ਕਰੋ, ਪਾਠ ਕਰਿਆ ਕਰੋ, ਵੱਧ ਤੋਂ ਵੱਧ ਜੋ ਜੋ ਤੁਹਾਨੂੰ ਤੁਹਾਡੇ ਧਰਮ ਦੇ ਵਿੱਚ ਦੱਸਿਆ ਗਿਆ ਉਹ ਕਰਿਆ ਕਰੋ। ਮਿਹਰਬਾਨੀ, ਸ਼ੁਕਰੀਆ। ਬਹੁਤ ਸਕੂਨ ਮਿਲਿਆ ਇੱਥੇ ਆ ਕੇ ਸੱਚੀ।